ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋ ਗਾਵਾਂ ਵਿਕਾਊ ਆ, ਜਿਹੜੀਆਂ ਕਿ ਸੂਈਆਂ ਸਵਾਈਆਂ, ਇੱਕ ਮਹੀਨੇ ਕੁ ਦੀ ਸੂਈ ਆ ਤੇ ਇੱਕ ਵੀਹਾਂ ਕੁ ਦਿਨਾਂ ਦੀ ਸੂਈ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ। ਮਨਪ੍ਰੀਤ ਦੇ ਬਾਈ ਆਪਣਾ ਮੋਬਾਈਲ ਨੰਬਰ ਦੱਸਿਓ।
ਪਚਾਨਵੇਂ ਜ਼ੀਰੋ ਪੰਦਰਾਂ ਉਨਾਹਠ ਪੰਜ ਬਾਈ।
ਪਚਾਨਵੇਂ ਜ਼ੀਰੋ ਪੰਦਰਾਂ ਉਨਾਹਠ ਪੰਜ ਸੌ ਬਾਈ।
ਹਾਂਜੀ।
ਠੀਕ ਹੈ। ਇਹ ਗਾਈਆਂ ਫਿਰ ਆਪਣੇ ਘਰ ਦੀਆਂ ਹੀ ਆ ਜੀ?
ਨਹੀਂ, ਆਪਾਂ ਲੈ ਕੇ ਆਂਦੀਆਂ ਸੀਗੀਆਂ ਜੀ ਸੂਣ ਵਾਲੀਆਂ।
ਠੀਕ ਹੈ ਜੀ, ਸੂਣ ਵਾਲੀਆਂ ਲੈਂਦੀਆਂ ਸੀ। ਤੇ ਹੁਣ ਆਹ ਜਿਹੜੀ ਸਾਹਮਣੇ ਗਾਂ ਦਾ ਆਪਾਂ ਵੇਖ ਰਹੇ ਹਾਂ, ਕਿੰਨਾ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਪੰਤਾਲੀ ਦਿਨ ਹੋ ਗਏ ਜੀ। ਉਹ ਇਹਦੀ ਵੱਛੀ ਆ।
ਉਹ ਵੱਛੀ ਹੈ ਇਹਦੀ, ਵੱਛੀ ਵੀ ਵਿਖਾਵਾਂਗੇ। ਪੰਤਾਲੀ ਦਿਨਾਂ ਦੀ ਸੂਈ ਹੈ ਤੇ ਦੁੱਧ ਕਿੰਨਾ ਇਹ ਥੱਲੇ ਪਈ?
ਇਹ ਥੱਲੇ ਚੌਦਾਂ ਕਿਲੋ ਤਿਆਰ ਹੈ।
ਚੌਦਾਂ ਕਿਲੋ ਠੰਡਾ ਦੁੱਧ, ਠੀਕ ਹੈ।
ਜਮਾ ਠੰਡਾ।
ਲਓ ਵੀ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਕੱਦ ਕਾਠ ਬਹੁਤ ਉੱਚਾ ਇਹਦਾ, ਦੇਖ ਸਕਦੇ ਆ ਤੁਸੀਂ। ਕ੍ਰਾਸ ਬਰੀਡ ਚ ਪੈਂਦੀ ਆ ਐਚ ਐਫ ਨਾਲ ਤੇ ਥਣ ਦਾ ਸਾਈਜ਼ ਬਹੁਤ ਚੰਗਾ, ਦੇਖ ਸਕਦੇ ਆ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਦਿਖਾਵਾਂਗੇ। ਮਿਲਕ ਵੇਨ ਵੀ ਇੱਧਰ ਤੁਸੀਂ ਦੇਖ ਸਕਦੇ ਹੋ, ਬਹੁਤ ਮੋਟੀ ਆ। ਤੁਰਦਿਆਂ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਜੱਜਮੈਂਟ ਆ ਜਾਣੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਪਹਿਲਾਂ ਇਹਦੇ ਹਵਾਨੇ ਦੀ ਜੱਜਮੈਂਟ ਕਰਾ ਦਿਆਂ। ਦੂਜੀ ਸਾਈਡ ਤੋਂ ਦੋਸਤੋ ਸੇਮ ਸਾਈਜ਼ ਆ, ਦੇਖ ਸਕਦੇ ਆ ਥਣਾਂ ਦਾ। ਬਹੁਤ ਹੀ ਸੋਹਣਾ ਥਣ ਲੱਗਿਆ, ਲੰਮਾ ਲੰਮਾ ਤੇ ਖੁੱਲਾ। ਮਿਲਕ ਵੇਨ ਇੱਧਰ ਵੀ ਚੰਗੀ ਆ ਦੋਸਤੋ, ਨਜ਼ਰ ਮਾਰ ਲਓ। ਤੇ ਸੀਲ ਤੇ ਸਾਊ ਸੁਭਾਅ ਦੀ ਆ, ਥੋੜਾ ਜਿਹਾ ਮੈਥੋਂ ਘਬਰਾਉਂਦੀ ਆ। ਤੇ ਤੋਰ ਕੇ ਤੁਹਾਨੂੰ ਇਹ ਦਿਖਾ ਦਿੰਨੇ ਆ। ਲਓ ਵੀ ਦੋਸਤੋ, ਬਹੁਤ ਵੱਡਾ ਹਵਾਨਾ ਹੈ, ਹਵਾਨਾ ਬਹੁਤ ਵੱਡਾ ਦੋਸਤੋ, ਤੇ ਜੱਜਮੈਂਟ ਕਰ ਲਿਓ। ਕਦੇ ਮੋਹਰਾ ਨਹੀਂ ਪਾਇਆ ਇਹਦੇ ਉੱਤੋਂ ਦੀ, ਨੱਕ ਦੇ ਰੱਸਾ ਪਾਇਆ ਤੋਂ ਥੋੜਾ ਜਿਹਾ ਅਲਕਤ ਮੰਨਦੀ ਹੈ। ਮੋੜੀ ਬਾਈ। ਹਵਾਨਾ ਬਹੁਤ ਵੱਡਾ ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ ਸੁਥਰਾ ਹਵਾਨਾ, ਬਿਲਕੁਲ ਪੱਧਰਾ ਤੇ ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ।
ਉਹ ਸੀਲ ਠੰਡੀ ਹੈ।
ਲਓ ਜੀ, ਸੀਲ ਠੰਡੀ ਆ, ਦੇਖ ਸਕਦੇ ਆ, ਹੱਥ ਮਾਰ ਰਹੇ ਬਾਈ ਜੀ ਬਿਨਾਂ ਨਿਆਣੇ ਤੋਂ, ਬਿਨਾਂ ਬੱਚੇ ਤੋਂ। ਤੇ ਆਹ ਇਹਦੀ ਵੱਛੀ ਆ ਜੀ। ਵੱਛੀ ਮੈਨੂੰ ਲੱਗਦੀ ਜਰਸੀ ਟੀਕਾ ਭਰਿਆ ਹੋਇਆ ਇਹਦੇ, ਦੇਖ ਸਕਦੇ ਆ ਜਰਸੀ ਵੱਛੀ ਆ ਮਗਰ, ਬਹੁਤ ਚੰਗੀ। ਤੇ ਬਾਈ ਜੀ ਕੀ ਮੁੱਲ ਰੱਖਿਆ ਇਹਦਾ?
ਇਹਦਾ ਮੁੱਲ ਸਤਵੰਜਾ ਹਜ਼ਾਰ ਜੀ,
ਸਤਵੰਜਾ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂਗਾ ਜੀ।
ਲਓ ਵੀ ਮਿੱਤਰੋ, ਨਿਗਾਹ ਮਾਰ ਲਓ, ਸਤਵੰਜਾ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਇਸ ਤੋਂ ਅੱਗੇ ਦੋਸਤੋ ਤੁਹਾਨੂੰ ਦਿਖਾਉਣੇ ਆ ਦੋ ਨੰਬਰ ਵੈੜ, ਉਹਦੀ ਡਿਟੇਲ ਆਪਾਂ ਲੈਣੀ ਆ। ਬਾਈ ਜੀ ਇਹਦੀ ਡਿਟੇਲ ਕੀ ਹੈ ਜੀ?
ਇਹ ਥੱਲੇ ਦਸ ਕਿਲੋ ਦੁੱਧ ਆਈ ਤੇ ਸੂਈ ਨੂੰ ਇੱਕ ਮਹੀਨਾ ਹੋ ਗਿਆ, ਮਗਰ ਵੱਛੀ ਹੈ ਜੀ।
ਇੱਕ ਮਹੀਨਾ ਮਗਰ ਵੱਛੀ ਆ।
ਹਾਂਜੀ।
ਤੇ ਕਿੰਨਵਾਂ ਸੂਆ ਇਹ?
ਇਹ ਦੂਜਾ ਜੀ।
ਤੇ ਉਹ ਜਿਹੜੀ ਪਹਿਲਾਂ ਸੀ ਉਹ ਕਿੰਨਵਾਂ ਸੂਆ ਸੀ?
ਉਹ ਵੀ ਉਹ ਤੀਜਾ ਜੀ, ਉਹ ਤੀਜਾ
ਉਹ ਤੀਜਾ ਸੀ। ਠੀਕ ਹੈ ਜੀ। ਲਓ ਵੀ ਮਿੱਤਰੋ, ਪਹਿਲਾਂ ਵਾਲੀ ਜਿਹੜੀ ਵਹਿੜ ਵਿਖਾਈ ਆ ਉਹ ਤੀਜਾ ਸੂਆ ਸੀ। ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦਿਖਾ ਦਿੰਦੇ ਆ। ਸਾਹੀਵਾਲ ਨਾਲ ਕ੍ਰਾਸ ਆ, ਮੂੰਹ ਮੱਥਾ ਤੁਸੀਂ ਦੇਖ ਲਓ, ਸਾਹੀਵਾਲ ਨਾਲ ਐਚ ਐਫ ਕ੍ਰਾਸ ਆ। ਬਹੁਤ ਹੀ ਮੋਟਾ ਮੋਟਾ ਥਣ ਲੱਗਿਆ ਦੋਸਤੋ, ਦੇਖ ਸਕਦੇ ਆ ਤੁਸੀਂ। ਤੇ ਧੁੰਨੀ ਵੀ ਤੁਹਾਨੂੰ ਥੱਲੇ ਦਿਸਦੀ ਹੋਣੀ ਆ, ਬਾਹਲਾ ਸੋਹਣਾ ਥਣ ਲੱਗਿਆ। ਰਾਜੀ ਪਲੀ ਚੰਗੀ ਆ। ਦੂਜੇ ਪਾਸੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣੇ। ਦੂਜੀ ਸਾਈਡ ਤੋਂ ਦੋਸਤੋ ਬਿਲਕੁਲ ਸੇਮ ਸਾਈਜ਼ ਆ, ਮੋਟਾ ਮੋਟਾ ਥਾਣਾ ਤੇ ਮਿਲਕ ਵੇਨ ਚੰਗੀ ਆ, ਚੰਗੀ ਰਾਜੀ ਪਲੀ ਆ। ਤੇ ਤੋੜ ਕੇ ਤੁਹਾਨੂੰ ਇਹ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਹਵਾਨਾ ਤੁਸੀਂ ਦੇਖ ਸਕਦੇ ਆ। ਲਓ ਵੀ ਮਿੱਤਰੋ, ਥੋੜਾ ਜਿਹਾ ਮੈਥੋਂ ਘਬਰਾਉਂਦੀ ਆ, ਹੋਰ ਕੋਈ ਚੱਕਰ ਨਹੀਂਗਾ, ਕਿਉਂਕਿ ਓਪਰਾ ਬੰਦਾ ਘਰੇ ਆਉਂਦਾ ਨਹੀਂ, ਇਸ ਕਰਕੇ। ਲਓ ਵੀ ਮਿੱਤਰੋ, ਹਵਾਨਾ ਬਿਲਕੁਲ ਸਾਫ ਸੁਥਰਾ ਹੈ ਤੇ ਥਣਾਂ ਨੂੰ ਬਾਈ ਹੱਥ ਮਾਰ ਰਿਹਾ, ਦੇਖ ਲਓ। ਵੈਸੇ ਨਹੀਂ ਦੋਸਤੋ ਇਹਦੇ 'ਚ ਕੋਈ ਗਰਮੀ ਸਰਦੀ ਵਾਲੀ ਗੱਲ, ਪਰ ਇਹ ਥੋੜਾ ਜਿਹਾ ਮੈਨੂੰ ਵੇਖ ਕੇ ਘਬਰਾਉਂਦੀ ਆ, ਕਿਉਂਕਿ ਬਗਾਨਾ ਬੰਦਾ ਘਰਾਂ 'ਚ ਆਉਂਦੇ ਨਹੀਂ, ਇਸ ਕਰਕੇ ਇਹ। ਲਓ ਜੀ, ਤੇ ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਇਹਦਾ ਤਰਵੰਜਾ ਹਜ਼ਾਰ ਜੀ
ਤਰਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂਗਾ ਜੀ।
ਹੋ ਜੂਗਾ ਜੀ।
ਇਹਦਾ ਬੱਚਾ ਆਹ ਵੱਛੀ ਆ।
ਉਹ ਵੱਛੀ ਹੈ ਜੀ ਮਗਰ।
ਲਓ ਵੀ ਆਹ ਵੱਛੀ ਆ, ਇਹ ਐਚ ਐਫ ਕ੍ਰਾਸ ਜੀ ਵੱਛੀ ਆ ਮਗਰ, ਤੇ ਬੱਚੇ ਦੋਨੇ ਚੰਗੇ ਆ ਦੋਸਤੋ। ਆਹ ਜਰਸੀ ਆ ਵੱਛੀ ਪਹਿਲਾਂ ਵਾਲੀ ਗਾਂ ਮਗਰ, ਤੀਜਾ ਸੂਆ ਇਹ। ਜਿਸ ਵੀ ਕਿਸੇ ਵੀਰ ਦੇ ਦੋਨਾਂ ਗਾਵਾਂ ਦੇ ਵਿੱਚੋਂ ਕੋਈ ਵੀ ਗਾਂ ਪਸੰਦ ਆ ਤਾਂ ਬਾਈ ਜੀ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।